ਮੁੰਡੂ ਇਚੇਨ ਸਵੇਰੇ ਚੋਂ 57 ਕਿਲੋਮੀਟਰ ਤੋਂ ਚਕੰਜੂਰੀ ગામ ਵੰਡੇਗਾ ਚੋੜਾਇਆ ਰੋੜੇ ਤੇ ਜਾ ਰਿਹਾ ਸੀ ਅਗੋਂ ਬਾਈਕ ਆਉਂਦੀ ਵੀ ਸੀ ਤੇ ਉਹਦੇ ਨਾਲ ਟੱਕਰ ਹੋ ਗਈ ਮਿਲ ਹਾਂਜੀ ਦੋਸਤਾਂ ਫਿਰ ਪਲੇਟਾਂ ਵੀ ਲਾਚੀ ਪੀਂਹਾਂ ਦੇ ਬਾਹਰ ਖੜ ਗਈ ਤਾਂ ਮੁੰਡੂ ਵੀ ਜੁਰੀ ਕਰਦਾ ਚਾਹ ਦੇ ਹਲਾਤ ਲਾਇੰਕ ਬਿਨਾ ਤਾਂ ਕੰਮ ਇਹ ਕਰਦਾ ਨਹੀਂ ਫਾਦਰ ਸਾਹਿਬ ਵੀ ਕੰਮ ਕਰਦੇ ਵਾਸੇ ਸਕ੍ਰੈਪ ਦਾ ਕੰਮ ਕਰਦੇ ਵਾਰਡ ਦਾ ਇੱਕ ਐਕਸੀਡੈਂਟ ਹੋ ਗਿਆ ਬਹੁਤ ਜਿਆਦਾ ਗੰਭੀਰ ਇਹ ਹਾਲਤ ਹੋ ਗਈ ਸੀ ਪਸਤਾ ਦਾ ਕਰਾ ਭਾਈ ਬਹੁਤ ਜਿਆਦਾ ਲਾਜ ਕਰਾ ਮੈਂ ਮੇਰੇ ਕੋਲ ਦੋ ਕੁੜੇ ਕੀ ਸੀ ਨਾ ਪੱਠੇ ਦਾ ਕੰਮ ਕਰਦੇ ਕੁੜੇ ਵੇਚ ਕੇ ਤੇ ਲਾਤੇ ਮੈਂ ਘਰ ਜਿਹੜੀ ਜਗਾੜੀ ਜਗਾ ਆੜੀ ਜਗਾ ਆਈ ਵੀ ਹਸੀ ਹਜ ਗਣੇ ਪਾ ਕੇ ਲਾਤੀ ਸੀ ਤੇ ਮੇਰੇ ਕੋਲ ਪੈਸੇ ਤੇ ਲਾਉਣ ਲਈ ਕੋਈ ਕੋਈ ਵਜ ਨਹੀਂ ਰਿਹਾ ਇਸ ਤੋਂ ਬਾਅਦ ਇੱਕ ਸੇ ਐਕਸੀਡੈਂਟ ਹੋਣ ਤੋਂ ਬਾਅਦ ਮੇਂ ਛੋਟਾ ਬੇਟਾ ਹੈ ਮੇਰਾ ਕੋਈ ਅਟੈਂਸ਼ਨ ਨਹੀਂ ਕੀ ਸੀ ਉਹ ਵੀ ਵੀਰ ਬੁਰਾ ਬੇਜਾ ਗੱਲਾਂ ਗੱਲਾਂ ਕਰਦਾ ਰਹਦਾ ਸੀ ਦੇ ਦਰਦ ਬਹੁਤ ਜਦੋਂ ਦਰਦਵਣੀ ਹੁੰਦੀ ਨਹੀਂ ਇਸ ਕਰਕੇ ਕੋਈ ਵੇਖ ਕੇ ਜਰੈ ਨਹੀਂ ਉਸ ਤੋਂ ਬਾਅਦ ਸਾਲ ਬਾਅਦ ਮੂਮੀ ਦੀ ਟੈਨਸ਼ਨ ਜਿਹੜੀ ਉਹ ਟੈਗ ਹੋ ਗਿਆ ਤੇ ਮੇਰੇ ਪਗ ਜੀਰੋ ਵੇ ਕੰਮ ਜੀ ਬਾਹ ਨਹੀਂ ਬਿਲਕੁਲ ਡੈਡ ਹੋ ਗਿਆ ਤੇ ਪੀੜ ਇੱਕ ਮਿੰਟ ਨਹੀਂ ਕਰਉਂਦੀ ਬਹੁਤ ਜ਼ਿਆਦਾ ਮਲਦਾ ਰਿਹਾ ਦੇ ਸਾਡੇ ਰੋਟੀ ਦਾ ਮਤਲਬ ਜਿਹੜਾ ਮਸਲਾ ਵੀ ਨਹੀਂ ਆਦਾ ਇਹ ਸਾਰਾ ਨਕਸਾ ਗਿਆ ਸੰਕੇ ਨਿਕਲ ਆਇਆ ਉਸ ਯਹੋ ਦਿਖਾਉਂਗਾ ਸਹੀ ਖਾਣਗੇ ਹਾਨੂੰ ਸਭ ਨੰਬਰ ਇਹਨਾਂ ਦਾ ਮਿਲਿਆ ਭਾਈ ਜੀ ਨਾਲ ਖਾਸ ਲੈਣ ਦਾ। ਉਹ ਸਵੇਰ ਨਾਲ ਗੱਲਬਾਤ ਕੀਤੀ ਭਾਈ ਜੀ ਨਾਲ ਸਾਡੀ ਫੋਨ ਤੇ ਗੱਲ ਹੋਈ ਵੀਰੇ ਨਾਲ ਸਾਡੀ ਸੁਣੀ ਕਿ ਆਏ ਸਾਡੇ ਕੋਲ ਸੇ ਨਾ ਕੁਛ ਵੇਸ ਕੀ ਕੀ ਭਾਈ ਕੀ ਚੱਕਰ ਆ। ਕਿਆ ਵੀ ਸਾਡਾ ਭਾਈ ਜੀ ਪ੍ਰਾਦ ਨੇ ਤੁਹਾਡੀ ਮਦਦ ਕਰਕੇ ਲਾਈਕ ਕਰਾਉਣਾ ਬਹੁਤ ਬਹੁਤ ਤੁਹਾਡਾ ਧੰਨਵਾਦ ਭਾਈ ਜੀ ਕਰਾਉ ਸਾਡਾ। ਸਾਡੀ ਬਹੁਤ ਮਦਦ ਕੀਤੀ ਸਾਡੀ ਹੋਰ ਕਿਸੇ ਨੂੰ ਮਦਦ ਨਹੀਂ ਕੀਤੀ ਖਾਲਸਾ ਸਰਵਰ ਨੇ ਕੀਤੀ। ਖਾਲਸਾ ਸਾਡਾ ਦਾ ਬਹੁਤ ਬਹੁਤ ਧੰਨਵਾਦ। ਅਸੀਂ ਦਰਦ ਦਰ ਭਟੇ ਕੰਮ ਪਰ ਹੋ ਗਏ ਨੇ ਮਦਨੀ ਕੀ ਕੀ ਸਾਹ ਸਾਇਰ ਹੋ ਗਈ ਮਤ ਕਾਸਨੜੇ ਕੰਡੇ ਸਾਡੀ ਮਤ ਜੇ ਦਾ ਚਲੜਿਆ ਦਵਾਈ ਫੌਂਡੈਨ ਵੇਖੋ ਮਹਾਰਾਜ ਤੇ ਪਾਸ਼ਾ ਇਹਨਾਂ ਦੇ ਜਿਸਾਂ ਦੇ ਪਰਮਾਤਮਾ ਨਾਲ ਵਾਤ ਵਾਤ ਮਤ ਕਰੇ ਸਾਡੀ ਇਹਨਾਂ ਮਤ ਬਹੁਤ ਜ਼ਿਆਦਾ ਕੀ ਕੀ ਮਹਾਰਾਜ ਤੇ ਪਾਸ਼ਾ ਚੱਲਦੀ ਗੱਲ ਰੱਖਿਆ ਦੀ ਇਹਨਾਂ ਦਾ ਬਹੁਤ ਬਚਨਵਾਦੀ ਹਾਂ ਨਗੀ ਜੋ ਮਹਾਰਾਜ ਦੇ ਪਾਛਨ ਜਾਦੀ ਗਾ ਰਖੇ ਬਹੁਤ ਵਜ਼ਨ ਵਾਲਨਾ ਹੈ